Hallelujah, hallelujah, hallelujah. ਖੁਦਾਵੰਦ ਤੇਰਾ ਧੰਨਵਾਦ ਕਰਦੇ ਮੇਰੇ ਮਹਾਨ, ਅੱਜ ਦੇ ਦਿਨ ਦੇ ਲਈ ਮੇਰੇ ਪਿਤਾ, ਅੱਜ ਦੇ ਸਮੇਂ ਦੇ ਲਈ ਮੇਰੇ ਖੁਦਾਵੰਦ ਮਹਾਨ ਪਰਮੇਸ਼ਵਰ, ਅੱਜ ਦਾ ਨਵਾਂ ਦਿਨ ਦਿਖਾਇਆ, ਨਵੀਂ ਆਸ਼ੀਸ਼ ਬਰਕਤ ਦੇ ਲਈ ਤੇਰਾ ਧੰਨਵਾਦ ਮੇਰੇ ਪਿਤਾ। ਜਦ ਵੀ ਤੇਰਾ ਵਚਨ ਖੁੱਲਦਾ, ਜ਼ਿੰਦਗੀ ਦਿੰਦਾ ਮੇਰੇ ਖੁਦਾ ਬਾਪ। ਤੂੰ ਰਹਿਮ ਕਰ ਆਪਣੇ ਬੱਚਿਆਂ ਤੇ, ਤਰਸ ਕਰ ਖੁਦਾ ਬਾਪ ਮਹਾਨ ਪਿਤਾ। ਅੱਜ ਦਾ ਜੋ ਵੀ ਵਚਨ ਬੋਲਿਆ ਜਾਵੇ ਤੇਰੇ ਵੱਲੋਂ ਹੋਵੇ ਮੇਰੇ ਖੁਦਾਵੰਦ ਮਹਾਨ ਪਰਮੇਸ਼ਵਰ। ਇਸ ਵਚਨ ਦੇ ਦੁਆਰਾ ਸਭ ਭਾਈ ਭੈਣ ਆਸ਼ੀਸ਼ਿਤ ਹੋਣ ਮੇਰੇ ਖੁਦਾਵੰਦ। ਪਵਿੱਤਰ ਆਤਮਾ ਜੀ ਅਗਵਾਈ ਕਰ। ਪ੍ਰਾਰਥਨਾ ਪ੍ਰਭੂ ਯੀਸ਼ੂ ਨਾਮ ਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਅੱਜ ਦਾ ਆਪਣਾ ਵਚਨ ਹੈ ਜ਼ਬੂਰ ਤਿੰਨ ਦਾ ਤਿੰਨ। ਕੀ ਲਿਖਿਆ? ਪਰ ਹੇ ਯਹੋਵਾ, ਤੂੰ ਮੇਰੇ ਦੁਆਲੇ ਢਾਲ ਹੈ, ਮੇਰੀ ਮਹਿਮਾ ਅਤੇ ਮੇਰੇ ਸਿਰ ਦਾ ਉਠਾਉਣ ਵਾਲਾ ਹੈ। ਹਾਲੇਲੂਇਆ। ਕੀ ਲਿਖਿਆ ਪਰਮੇਸ਼ਰ ਦੇ ਵਚਨ ਦੇ ਵਿੱਚ? ਕਿ ਹੇ ਯਹੋਵਾ, ਤੂੰ ਮੇਰੇ ਦੁਆਲੇ ਢਾਲ ਹੈ। ਰਾਜੇ ਦਾਊਦ ਦੀ ਜ਼ਿੰਦਗੀ ਦੇ ਵਿੱਚ ਚਾਹੇ ਲੱਖ ਪਰੇਸ਼ਾਨੀਆਂ ਦੁੱਖ ਆਏ, ਪਰ ਉਹਨੇ ਆਪਣੀਆਂ ਮੁਸੀਬਤਾਂ ਦਾ ਰੋਣਾ ਰੋਣ ਦੀ ਬਜਾਏ ਪਰਮੇਸ਼ਵਰ ਦੇ ਵੱਲ ਧਿਆਨ ਦਿੱਤਾ, ਪ੍ਰਭੂ ਯਹੋਵਾ ਵੱਲ ਧਿਆਨ ਦਿੱਤਾ। ਦਾਊਦ ਨੇ ਪਰਮੇਸ਼ਵਰ ਤੇ ਭਰੋਸਾ ਰੱਖਿਆ, ਆਪਣਾ ਵਿਸ਼ਵਾਸ ਪਰਮੇਸ਼ਵਰ ਤੇ ਰੱਖਿਆ। ਭਾਵੇਂ ਰਾਜੇ ਦਾਊਦ ਦੇ ਦੁਆਲੇ ਡਰ ਦਾ, ਭੈ ਦਾ ਮਾਹੌਲ ਸੀ, ਪਰ ਰਾਜੇ ਦਾਊਦ ਨੇ ਇਸ ਦੇ ਬਾਵਜੂਦ ਪਰਮੇਸ਼ਵਰ ਨੂੰ ਆਪਣੀ ਢਾਲ, ਪਰਮੇਸ਼ਵਰ ਨੂੰ ਆਪਣੀ ਰੱਖਿਆ ਕਰਨ ਵਾਲਾ ਦੱਸਿਆ। ਹਾਲੇਲੂਇਆ। ਰਾਜੇ ਦਾਊਦ ਨੇ ਪਰਮੇਸ਼ਵਰ ਨੂੰ ਆਪਣਾ ਸਿਰ ਉੱਚਾ ਕਰਨ ਵਾਲਾ ਦੱਸਿਆ। ਰਾਜੇ ਦਾਊਦ ਨੇ ਪਰਮੇਸ਼ਵਰ ਨੂੰ ਆਪਣਾ ਬਲ, ਆਪਣੀ ਸ਼ਕਤੀ ਦਾ ਮੂਲ ਸਰੋਤ ਦੱਸਿਆ। ਹਾਲੇਲੂਇਆ। ਰਾਜਾ ਦਾਊਦ ਕਹਿੰਦਾ ਕਿ ਮੈਨੂੰ ਸ਼ਕਤੀ, ਮੇਰਾ ਬਲ ਪਰਮੇਸ਼ਵਰ ਹੈ। ਪਰ ਅੱਜ ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਮੁਸੀਬਤ, ਪਰੇਸ਼ਾਨੀ, ਕੋਈ ਦੁੱਖ ਆਉਂਦਾ ਤਾਂ ਅਸੀਂ ਝੱਟ ਦੇਣੇ ਆਪਣੇ ਪਾਸਟਰ ਸਾਹਿਬਾਨ ਨੂੰ ਫੋਨ ਲਾ ਲੈਂਦੇ ਹਾਂ। ਮਾਫ ਕਰਿਆ ਜੇ, ਮੈਂ ਇੱਥੇ ਕਿਸੇ ਪਰਮੇਸ਼ਵਰ ਦੇ ਦਾਸ ਨੂੰ ਜਾਂ ਕਿਸੇ ਹੋਰ ਭਾਈ ਭੈਣ ਨੂੰ ਕੋਈ ਮਾੜਾ ਨਹੀਂ ਕਹਿੰਦਾ। ਠੀਕ ਹੈ, ਸਾਰੇ ਹੀ ਪਾਸਟਰ ਸਾਹਿਬਾਨ ਪਰਮੇਸ਼ਵਰ ਦੇ ਠਹਿਰਾਏ ਹੋਏ ਦਾਸ ਨੇ, ਸਾਡੇ ਚਰਵਾਹੇ ਨੇ, ਅਤੇ ਜ਼ਰੂਰੀ ਵੀ ਹੈ ਕਿ ਅਸੀਂ ਆਪਣੀ ਪਰੇਸ਼ਾਨੀ, ਆਪਣਾ ਦੁੱਖ ਪ੍ਰਭੂ ਦੇ ਦਾਸ ਦੇ ਨਾਲ ਸਾਂਝਾ ਕਰੀਏ ਅਤੇ ਆਪਣੇ ਦੁੱਖ ਪਰੇਸ਼ਾਨੀਆਂ ਤੋਂ ਛੁਟਕਾਰਾ ਪਾਈਏ। ਪਰ ਕੀ ਇਹ ਸਾਰਾ ਕੰਮ, ਸਾਰੀ ਡਿਊਟੀ ਸਾਡੇ ਪਾਸਟਰ ਸਾਹਿਬਾਨ ਦੀ ਹੈ? ਅਸੀਂ ਆਪ ਕੁਝ ਨਹੀਂ ਕਰਨਾ, ਅਸੀਂ ਆਪਣਾ ਮੂੰਹ ਨਹੀਂ ਖੋਲ੍ਹਣਾ। ਜਦੋਂ ਰਾਜੇ ਦਾਊਦ ਦੇ ਉੱਪਰ ਦੁੱਖ ਮੁਸੀਬਤਾਂ ਆਈਆਂ, ਕੀ ਰਾਜੇ ਦਾਊਦ ਨੇ ਆਪਣਾ ਮੂੰਹ ਬੰਦ ਰੱਖਿਆ? ਨਹੀਂ, ਰਾਜੇ ਦਾਊਦ ਨੇ ਪਰਮੇਸ਼ਵਰ ਦੀ ਮਹਿਮਾ ਕੀਤੀ, ਪਰਮੇਸ਼ਵਰ ਦੀ ਵਡਿਆਈ ਕੀਤੀ। ਦਾਊਦ ਨੇ ਪਰਮੇਸ਼ਵਰ ਨੂੰ ਆਪਣੀ ਢਾਲ ਦੱਸਿਆ, ਆਪਣੀ ਮਹਿਮਾ, ਆਪਣੀ ਸ਼ਕਤੀ ਦਾ ਮੂਲ ਸਰੋਤ ਦੱਸਿਆ। ਪਰਮੇਸ਼ਵਰ ਨੂੰ ਆਪਣਾ ਬਲ, ਆਪਣਾ ਜ਼ੋਰ, ਆਪਣਾ ਸਿਰ ਉੱਚਾ ਕਰਨ ਵਾਲਾ ਦੱਸਿਆ ਰਾਜੇ ਦਾਊਦ ਨੇ। ਹਾਲੇਲੂਇਆ। ਪਰ ਅੱਜ ਅਸੀਂ ਕੀ ਕਰਦੇ ਹਾਂ? ਜਦ ਕਿ ਸਾਡੇ ਤੇ ਦੁੱਖ ਪਰੇਸ਼ਾਨੀ ਆਉਂਦੀ ਆ, ਤੇ ਅਸੀਂ ਆਪ ਪ੍ਰਾਰਥਨਾ ਕਰਨ ਦੀ ਬਜਾਏ, ਪਰਮੇਸ਼ਵਰ ਮੂਹਰੇ ਆਪ ਬੈਠਣ ਦੀ ਬਜਾਏ, ਅਸੀਂ ਆਪਣੇ ਜਿਹੜੇ ਸਾਡੇ ਚਰਵਾਹੇ ਨੇ, ਅਸੀਂ ਆਪਣਾ ਬੋਝ ਉਹਨਾਂ ਉੱਤੇ ਪਾ ਦਿੰਦੇ ਹਾਂ। ਠੀਕ ਹੈ, ਸਾਡੇ ਲਈ ਪ੍ਰਾਰਥਨਾ ਕਰਦੇ ਨੇ, ਉਹਨਾਂ ਦਾ ਫਰਜ਼ ਵੀ ਹੈ, ਪਰ ਕੀ ਗੱਲ, ਆਪਾਂ ਇਦਾਂ ਹੀ ਰਹਿਣਾ ਮੂੰਹ ਬੰਦ ਕਰਕੇ? ਆਪਾਂ ਪਰਮੇਸ਼ਵਰ ਅੱਗੇ ਨਹੀਂ ਬੈਠਣਾ, ਆਪਾਂ ਆਪ ਨਹੀਂ ਉਹਨੂੰ ਆਪਣਾ ਦੁੱਖ ਦੱਸਣਾ। ਰਾਜੇ ਦਾਊਦ ਨੇ ਪਰਮੇਸ਼ਵਰ ਤੇ ਭਰੋਸਾ ਰੱਖਿਆ, ਆਪਣਾ ਵਿਸ਼ਵਾਸ ਪ੍ਰਭੂ ਤੇ ਰੱਖਿਆ। ਹਾਲੇਲੂਇਆ। ਜੇ ਸਾਡੀ ਜ਼ਿੰਦਗੀ ਵਿੱਚ ਵੀ ਅੱਜ ਕੋਈ ਦੁੱਖ ਹੈ, ਮੁਸੀਬਤ ਹੈ, ਕੋਈ ਪਰੇਸ਼ਾਨੀ ਹੈ, ਤਾਂ ਅੱਜ ਅਸੀਂ ਪਰਮੇਸ਼ਵਰ ਨੂੰ ਪੁਕਾਰੀਏ, ਪਰਮੇਸ਼ਵਰ ਦੀ ਵਡਿਆਈ ਕਰੀਏ, ਪਰਮੇਸ਼ਵਰ ਦੀ ਮਹਿਮਾ ਕਰੀਏ। ਪਰਮੇਸ਼ਵਰ ਨੂੰ ਆਪਣੀ ਢਾਲ ਬਣਾ ਲਓ, ਪਰਮੇਸ਼ਵਰ ਨੂੰ ਆਪਣਾ ਸੁਰੱਖਿਆ ਕਵਚ ਬਣਾ ਲਓ। ਹਾਲੇਲੂਇਆ। ਜੇ ਅੱਜ ਤੁਸੀਂ ਦੁੱਖਾਂ ਵਿੱਚ ਹੋ, ਪਰਮੇਸ਼ਵਰ ਨੂੰ ਪੁਕਾਰੋ। ਜੇ ਅੱਜ ਕਿਸੇ ਮੁਸੀਬਤ ਵਿੱਚ ਹੋ ਤਾਂ ਪਰਮੇਸ਼ਵਰ ਨੂੰ ਪੁਕਾਰੋ। ਸਾਡੀ ਜ਼ਿੰਦਗੀ ਦੇ ਵਿੱਚ ਅੱਜ ਲੱਖਾਂ ਦੁੱਖ ਪਰੇਸ਼ਾਨੀਆਂ ਕਿਉਂ ਨਾ ਹੋਣ, ਚਾਹੇ ਤੁਹਾਡੇ ਵਿਰੋਧੀ ਕਿੰਨੇ ਵੀ ਕਿਉਂ ਨਾ ਹੋਣ, ਤੁਸੀਂ ਪਰਮੇਸ਼ਵਰ ਤੇ ਭਰੋਸਾ ਕਰਕੇ ਉਸ ਦੀ ਵਡਿਆਈ ਕਰੋ, ਤੁਸੀਂ ਪਰਮੇਸ਼ਵਰ ਦੀ ਮਹਿਮਾ ਕਰੋ। ਪਰਮੇਸ਼ਵਰ ਤੁਹਾਡੀ ਰੱਖਿਆ ਹਿਫਾਜ਼ਤ ਕਰੇਗਾ, ਪਰਮੇਸ਼ਵਰ ਤੁਹਾਡੀ ਸਹਾਇਤਾ ਕਰੇਗਾ, ਜਿਸ ਤਰ੍ਹਾਂ ਉਹਨੇ ਦਾਊਦ ਦੀ ਸਹਾਇਤਾ ਕੀਤੀ। ਜੇ ਪਰਮੇਸ਼ਵਰ ਰਾਜੇ ਦਾਊਦ ਦੀ ਰੱਖਿਆ ਕਰ ਸਕਦਾ ਹੈ, ਜੇ ਪਰਮੇਸ਼ਵਰ ਰਾਜੇ ਦਾਊਦ ਨੂੰ ਮੁਸੀਬਤਾਂ ਦੇ ਵਿੱਚੋਂ ਕੱਢ ਸਕਦਾ ਹੈ, ਜੇ ਪਰਮੇਸ਼ਵਰ ਰਾਜੇ ਦਾਊਦ ਦਾ ਬਲ, ਰਾਜੇ ਦਾਊਦ ਦਾ ਜ਼ੋਰ ਬਣ ਸਕਦਾ ਹੈ, ਤਾਂ ਸਾਡੀਆਂ ਵੀ ਮੁਸੀਬਤਾਂ ਨੂੰ, ਸਾਡੇ ਦੁੱਖ ਪਰੇਸ਼ਾਨੀਆਂ ਨੂੰ ਦੂਰ ਕਰ ਸਕਦਾ ਹੈ। ਪਰਮੇਸ਼ਵਰ ਸਾਡੀ ਵੀ ਸੁਣੇਗਾ। ਜ਼ਰੂਰਤ ਹੈ ਉਹਦੇ ਅੱਗੇ ਬੈਠਣ ਦੀ, ਉਹਨੂੰ ਪੁਕਾਰਨ ਦੀ। ਅਸੀਂ ਪਰਮੇਸ਼ਵਰ ਨੂੰ ਪੁਕਾਰਦੇ ਨਹੀਂ ਹਾਂ। ਅਸੀਂ ਆਪਣੀਆਂ ਦੁੱਖ ਪਰੇਸ਼ਾਨੀਆਂ, ਆਪਣਾ ਬੋਝ ਸਾਰਾ ਆਪਣੇ ਪਾਸਟਰ ਸਾਹਿਬਾਨ ਤੇ ਪਾ ਦਿੰਦੇ ਹਾਂ ਕਿ ਨਹੀਂ ਉਹ ਸਾਡੇ ਲਈ ਪ੍ਰਾਰਥਨਾ ਕਰਨਗੇ, ਅਤੇ ਅਸੀਂ ਆਪਣਾ ਮੂੰਹ ਬੰਦ ਕਰਕੇ ਬੈਠ ਜਾਂਦੇ ਹਾਂ। ਪਰਮੇਸ਼ਵਰ ਨੂੰ ਆਪਣੀ ਢਾਲ ਬਣਾਓ, ਆਪਣਾ ਰੱਖਿਆ ਕਵਚ ਬਣਾਓ ਪਰਮੇਸ਼ਵਰ ਨੂੰ ਅੱਜ। ਹਾਲੇਲੂਇਆ। ਜਦੋਂ ਜ਼ਬੂਰ ਅਠਾਈ ਸੱਤ ਪੜ੍ਹਦੇ ਹਾਂ ਤਾਂ ਕੀ ਲਿਖਿਆ? ਯਹੋਵਾ ਮੇਰਾ ਬਲ ਅਤੇ ਮੇਰੀ ਢਾਲ ਹੈ, ਮੇਰੇ ਮਨ ਨੇ ਉਸ ਉੱਤੇ ਭਰੋਸਾ ਰੱਖਿਆ ਅਤੇ ਮੇਰੀ ਸਹਾਇਤਾ ਹੋਈ ਹੈ। ਹਾਲੇਲੂਇਆ। ਇਸ ਲਈ ਮੇਰਾ ਮਨ ਮੌਜ ਮਾਣਦਾ ਹੈ ਅਤੇ ਮੈਂ ਆਪਣੇ ਗੀਤ ਨਾਲ ਉਸ ਦਾ ਧੰਨਵਾਦ ਕਰਾਂਗਾ। ਹਾਲੇਲੂਇਆ। ਕੀ ਲਿਖਿਆ ਬਚਨ ਦੇ ਵਿੱਚ? ਯਹੋਵਾ ਮੇਰਾ ਬਲ ਅਤੇ ਮੇਰੀ ਢਾਲ ਹੈ, ਮੇਰੇ ਮਨ ਨੇ ਉਸ ਉੱਤੇ ਭਰੋਸਾ ਰੱਖਿਆ ਅਤੇ ਮੇਰੀ ਸਹਾਇਤਾ ਹੋਈ। ਅਸੀਂ ਵੀ ਜਦੋਂ ਪ੍ਰਭੂ ਤੇ ਭਰੋਸਾ ਰੱਖਾਂਗੇ ਤਾਂ ਪਰਮੇਸ਼ਵਰ ਵੀ ਸਾਡੀ ਸਹਾਇਤਾ ਕਰੇਗਾ। ਹਾਲੇਲੂਇਆ। ਜ਼ਰੂਰਤ ਆ ਪਰਮੇਸ਼ਵਰ ਤੇ ਵਿਸ਼ਵਾਸ ਰੱਖਣ ਦੀ, ਭਰੋਸਾ ਰੱਖਣ ਦੀ। ਪੂਰੀ ਨਿਹਚਾ ਦੇ ਨਾਲ ਉਹਦੇ ਅੱਗੇ ਸਿਰ ਨੀਵਾਂ ਕਰਕੇ ਬੈਠੋ, ਪ੍ਰਾਰਥਨਾ ਕਰੋ। ਚਾਹੇ ਜਿੰਨੇ ਵੀ ਸਾਡੀ ਜ਼ਿੰਦਗੀ ਦੇ ਵਿੱਚ ਕਸ਼ਟ ਕਿਉਂ ਨਾ ਹੋਣ, ਪਰਮੇਸ਼ਵਰ ਉਹਨਾਂ ਨੂੰ ਦੂਰ ਕਰਨ ਦੀ ਸਾਮਰਥ ਰੱਖਦਾ ਹੈ। ਹਾਲੇਲੂਇਆ। ਜਦੋਂ ਆਪਾਂ ਉਤਪਤੀ ਪੰਦਰਾਂ ਦੇ ਇੱਕ ਵਿੱਚ ਪੜ੍ਹਦੇ ਹਾਂ, ਕੀ ਲਿਖਿਆ? ਹਾਲੇਲੂਇਆ। ਇਹਨਾਂ ਗੱਲਾਂ ਤੋਂ ਬਾਅਦ ਯਹੋਵਾ ਦਾ ਇਹ ਵਚਨ ਦਰਸ਼ਨ ਵਿੱਚ ਅਬਰਾਮ ਕੋਲ ਆਇਆ, ਨਾ ਡਰ ਅਬਰਾਮ, ਮੈਂ ਤੇਰੇ ਲਈ ਢਾਲ ਹਾਂ ਅਤੇ ਮੈਂ ਤੇਰੇ ਲਈ ਵੱਡਾ ਫਲ ਹਾਂ। ਹਾਲੇਲੂਇਆ। ਕੀ ਕਹਿੰਦਾ ਪਰਮੇਸ਼ਰ ਵਚਨ ਦੇ ਜ਼ਰੀਏ? ਨਾ ਡਰ, ਮੈਂ ਤੇਰੇ ਲਈ ਢਾਲ ਹਾਂ। ਕਿਸੇ ਗੱਲ ਦਾ ਭੈ, ਕਿਸੇ ਗੱਲ ਦਾ ਡਰ ਨਾ ਰੱਖ, ਘਬਰਾ ਨਾ, ਕਿਉਂਕਿ ਪਰਮੇਸ਼ਵਰ ਸਾਡੀ ਢਾਲ ਅਤੇ ਸਾਡਾ ਰੱਖਿਆ ਕਵਚ ਹੈ। ਪਰਮੇਸ਼ਵਰ ਸਾਡੀ ਰੱਖਿਆ ਕਰਨ ਵਾਲਾ ਹੈ, ਸਾਡੀ ਸਹਾਇਤਾ ਕਰਨ ਵਾਲਾ ਪਰਮੇਸ਼ਵਰ ਹੈ। ਪਰਮੇਸ਼ਵਰ ਦੀ ਵਡਿਆਈ ਕਰੋ, ਉਸ ਦਾ ਧੰਨਵਾਦ ਕਰੋ, ਪਰਮੇਸ਼ਵਰ ਦੀ ਮਹਿਮਾ ਕਰੋ, ਫਿਰ ਪਰਮੇਸ਼ਵਰ ਵੀ ਸਾਡੇ ਲਈ ਆਸ਼ੀਸ਼ਾਂ ਬਰਕਤਾਂ ਦੀ ਕੋਈ ਕਮੀ ਨਹੀਂ ਰਹਿਣ ਦਿੰਦਾ ਅਤੇ ਸਾਡੇ ਲਈ ਵੱਡਾ ਫਲ ਹੈ। ਹਾਲੇਲੂਇਆ। ਇਹਨਾਂ ਵਚਨਾਂ ਦੇ ਨਾਲ ਪਰਮੇਸ਼ਵਰ ਸਭ ਨੂੰ ਆਸ਼ੀਸ਼ ਬਰਕਤ ਦੇਣ। ਹਾਲੇਲੂਇਆ। ਇਸ ਵਚਨ ਦੇ ਲਈ ਪ੍ਰਾਰਥਨਾ 'ਚ ਚੱਲਾਂਗੇ। ਮੇਰੇ ਪਿਆਰੇ ਖੁਦਾ, ਤੇਰਾ ਧੰਨਵਾਦ ਕਰਦੇ ਹਾਂ ਅੱਜ ਦੇ ਵਚਨ ਦੇ ਲਈ। ਮੇਰੇ ਪਿਤਾ, ਅੱਜ ਦੇ ਵਚਨ ਦੇ ਦੁਆਰਾ ਸਭ ਨੂੰ ਆਸ਼ੀਸ਼ ਬਰਕਤ ਦੇ। ਖੁਦਾ, ਸੱਚਮੁੱਚ ਤੁਸੀਂ ਸਾਡੀ ਹਰ ਮੁਸ਼ਕਲ ਵਿੱਚ, ਸਾਡੀ ਹਰ ਪਰੇਸ਼ਾਨੀ ਵਿੱਚ, ਸਾਡੇ ਹਰ ਦੁੱਖ ਵਿੱਚ ਸਾਡੀ ਢਾਲ ਹੋ। ਮੇਰੇ ਪਿਆਰੇ ਪਿਤਾ, ਤੁਸੀਂ ਸਾਡੀ ਰੱਖਿਆ ਕਰਨ ਵਾਲੇ ਸਾਮਰਥੀ ਪਿਤਾ ਹੋ। ਪਰਮੇਸ਼ਵਰ, ਤੁਸੀਂ ਬਲ, ਸਾਡੀ ਸ਼ਕਤੀ ਹੋ। ਤੁਸੀਂ ਸਾਡੇ ਵਿਰੋਧੀਆਂ ਤੋਂ ਛੁਡਾਉਣ ਵਾਲੇ ਹੋ। ਮੇਰੇ ਪਿਤਾ, ਤੁਸੀਂ ਸਾਡੇ ਰੱਖਿਆ ਕਵਚ ਹੋ। ਮੇਰੇ ਪਿਤਾ, ਅਸੀਂ ਆਪਣੀ ਹਰ ਮੁਸ਼ਕਲ ਦੇ ਵਿੱਚ ਤੁਹਾਨੂੰ ਪੁਕਾਰਦੇ ਹਾਂ ਅਤੇ ਤੁਸੀਂ ਸਾਡੇ ਸਿਰਾਂ ਨੂੰ ਉੱਚਾ ਕਰਨ ਵਾਲੇ ਹੋ। ਯਹੋਵਾਹ ਪਰਮੇਸ਼ਵਰ, ਤੁਸੀਂ ਸਾਡੀਆਂ ਪ੍ਰਾਰਥਨਾਵਾਂ ਦਾ ਉੱਤਰ ਦੇਣ ਵਾਲੇ ਪਰਮੇਸ਼ਵਰ ਹੋ। ਖੁਦਾਵੰਦ, ਤੂੰ ਦਇਆ ਕਰ ਆਪਣੇ ਬੱਚਿਆਂ ਤੇ, ਤਰਸ ਕਰ ਮੇਰੇ ਮਹਾਨ ਪਿਤਾ। ਜਿਸ ਤਰ੍ਹਾਂ ਤੂੰ ਦਾਊਦ ਦੀ ਰੱਖਿਆ ਹਿਫਾਜ਼ਤ ਕੀਤੀ ਮੇਰੇ ਪਿਤਾ, ਅੱਜ ਸਭ ਭਾਈ ਭੈਣਾਂ ਦੀ ਵੀ ਰੱਖਿਆ ਹਿਫਾਜ਼ਤ ਕਰਨੀ ਮੇਰੇ ਖੁਦਾਵੰਦ ਮਹਾਨ ਪਰਮੇਸ਼ਵਰ। ਜਿੱਦਾਂ ਤੂੰ ਦਾਊਦ ਨੂੰ ਪਰੇਸ਼ਾਨੀਆਂ, ਦੁੱਖਾਂ, ਮੁਸੀਬਤਾਂ ਚੋਂ ਕੱਢਿਆ ਮੇਰੇ ਖੁਦਾਵੰਦ, ਅੱਜ ਜੋ ਭਾਈ ਭੈਣ ਦੁੱਖਾਂ ਵਿੱਚ ਨੇ, ਮੁਸੀਬਤਾਂ ਵਿੱਚ ਨੇ ਮੇਰੇ ਖੁਦਾਵੰਦ, ਉਹਨਾਂ ਨੂੰ ਵੀ ਆਪਣੇ ਸਾਮਰਥੀ ਹੱਥ ਦੇ ਦੁਆਰਾ ਕੱਢ ਲੈ ਮੇਰੇ ਖੁਦਾਵੰਦ। ਦਇਆ ਕਰ ਆਪਣੇ ਬੱਚਿਆਂ ਤੇ ਮੇਰੇ ਮਹਾਨ ਪਰਮੇਸ਼ਰ। ਇਸ ਤੇਰੇ ਵਚਨ ਦੇ ਦੁਆਰਾ ਚੱਲਣ ਵਾਲੇ ਬਣੀਏ ਮੇਰੇ ਪਿਤਾ, ਇਸ ਤੇਰੀ ਆਗਿਆ ਮੰਨਣ ਵਾਲੇ ਬਣੀਏ ਮੇਰੇ ਖੁਦਾਵੰਦ ਮਹਾਨ ਪਰਮੇਸ਼ਵਰ। ਤੁਸੀਂ ਸਾਡੀ ਢਾਲ ਹੋ ਮੇਰੇ ਖੁਦਾਵੰਦ, ਸਾਡੇ ਰੱਖਿਆ ਕਵਚ ਹੋ ਮੇਰੇ ਮਹਾਨ ਪਰਮੇਸ਼ਵਰ। ਖੁਦਾ ਬਾਪ, ਤੂੰ ਦਇਆ ਕਰ ਆਪਣੇ ਬੱਚਿਆਂ ਤੇ, ਰਹਿਮ ਕਰ ਮੇਰੇ ਮਹਾਨ ਪਰਮੇਸ਼ਵਰ। ਐ ਮੇਰੇ ਪਿਤਾ, ਤੂੰ ਸਮਰਥੀ ਬਾਪ ਹੈ ਮੇਰੇ ਮਹਾਨ ਖੁਦਾ ਬਾਪ। ਐ ਯਹੋਵਾ ਪਿਤਾ, ਦਇਆ ਕਰ ਆਪਣੇ ਬੱਚਿਆਂ ਤੇ ਮੇਰੇ ਪਿਤਾ, ਦਇਆ ਕਰ ਮੇਰੇ ਖੁਦਾਵੰਦ। ਅੱਜ ਸਾਡੀਆਂ ਲਾਚਾਰੀਆਂ ਬਿਮਾਰੀਆਂ ਦੂਰ ਕਰ ਮੇਰੇ ਮਹਾਨ ਖੁਦਾ, ਸ਼ਿਫਾ ਛੁਟਕਾਰਾ ਦੇ ਮੇਰੇ ਖੁਦਾਵੰਦ, ਤੂੰ ਦਇਆ ਕਰ ਮੇਰੇ ਮਹਾਨ ਪਰਮੇਸ਼ਰ। ਜਿਨ੍ਹਾਂ ਭੈਣਾਂ ਦੇ ਕੋਲ ਬੱਚੇ ਨਹੀਂ ਹੈ ਮੇਰੇ ਖੁਦਾਵੰਦਾ, ਜਿਨ੍ਹਾਂ ਦੀਆਂ ਕੁੱਖਾਂ ਨੂੰ ਭਾਗ ਲੈ ਮੇਰੇ ਖੁਦਾਵੰਦ, ਉਹਨਾਂ ਦੇ ਕੁੱਖਾਂ ਨੂੰ ਸੁਲੱਖਣਾ ਕਰ ਦੇ ਮੇਰੇ ਮਹਾਨ ਪਿਤਾ, ਬੱਚੇ ਦੀ ਆਸ਼ੀਸ਼ ਦੇ। ਬੰਦਾ ਜੋ ਨਸ਼ਾ ਕਰਦੇ ਨੇ ਮੇਰੇ ਖੁਦਾਵੰਦ, ਉਹਨਾਂ ਦੀਆਂ ਜ਼ਿੰਦਗੀਆਂ ਚੋਂ ਨਸ਼ੇ ਦੀ ਗੰਦੀ ਭੈੜੀ ਆਤਮਾ ਨੂੰ ਦੂਰ ਕਰਦੇ ਤੇਰੇ ਸਮਰਥੀ ਨਾਮ ਦੇ ਦੁਆਰਾ ਮੇਰੇ ਪਿਤਾ, ਤੂੰ ਤਰਸ ਕਰ ਮੇਰੇ ਖੁਦਾਵੰਦ ਮਹਾਨ ਪਰਮੇਸ਼ਰ। ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਆਸ਼ੀਸ਼ ਨਹੀਂ ਹੈ, ਬਰਕਤ ਨਹੀਂ ਹੈ ਮੇਰੇ ਖੁਦਾਵੰਦਾ, ਅੱਜ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਮੇਰੇ ਖੁਦਾਵੰਦ ਤੇਰੇ ਵਚਨ ਦੇ ਦੁਆਰਾ ਆਸ਼ੀਸ਼ ਬਰਕਤ ਆ ਜਾਵੇ ਮੇਰੇ ਮਹਾਨ ਪਿਤਾ। ਐ ਮੇਰੇ ਪਿਤਾ, ਤੂੰ ਦਇਆ ਕਰ ਆਪਣੇ ਬੱਚਿਆਂ ਤੇ, ਤਰਸ ਕਰ ਮੇਰੇ ਮਹਾਨ ਪਰਮੇਸ਼ਰ। ਮੇਰੇ ਮਹਾਨ ਪਰਮੇਸ਼ਰ, ਜੋ ਬੇਰੁਜ਼ਗਾਰ ਨੇ ਮੇਰੇ ਖੁਦਾਵੰਦਾ, ਉਹਨਾਂ ਨੂੰ ਰੁਜ਼ਗਾਰ ਮੁਹੱਈਆ ਕਰਾ ਮੇਰੇ ਮਹਾਨ ਪਰਮੇਸ਼ਵਰ। ਦਇਆ ਕਰ ਉਹਨਾਂ ਤੇ ਮੇਰੇ ਖੁਦਾਵੰਦਾ, ਤੂੰ ਰਹਿਮ ਕਰ ਮੇਰੇ ਖੁਦਾ ਬਾਪ ਮਹਾਨ ਪਰਮੇਸ਼ਵਰ। ਜਿਨ੍ਹਾਂ ਘਰਾਂ ਦੇ ਵਿੱਚ ਲੜਾਈ ਝਗੜੇ ਨੇ ਮੇਰੇ ਖੁਦਾਵੰਦ, ਲੜਾਈ ਝਗੜੇ ਵਾਲੀ ਗੰਦੀ ਭੈੜੀ ਆਤਮਾ ਨੂੰ ਤੇਰੇ ਸਾਮਰਥੀ ਨਾਮ ਦੇ ਦੁਆਰਾ ਡਾਂਟ ਦਿੰਦੇ ਮੇਰੇ ਪ੍ਰਭੂ, ਉਸ ਨੂੰ ਬਾਹਰ ਕੱਢਦੇ ਨੇ ਮੇਰੇ ਖੁਦਾਵੰਦਾ। ਐ ਮੇਰੇ ਪਿਤਾ, ਅਸੀਂ ਪਾਪ ਨਾ ਕਰੀਏ ਮੇਰੇ ਖੁਦਾਵੰਦਾ, ਤੇਰੇ ਵਚਨ ਦੇ ਦੁਆਰਾ ਚੱਲੀਏ ਮੇਰੇ ਪ੍ਰਭੂ ਜੀ। ਤੁਸੀਂ ਦਇਆ ਕਰੋ ਆਪਣੇ ਬੱਚਿਆਂ ਤੇ ਮੇਰੇ ਖੁਦਾਵੰਦਾ, ਦਇਆ ਕਰੋ, ਸਾਡੀ ਰੱਖਿਆ ਹਿਫਾਜ਼ਤ ਕਰਨੀ ਮੇਰੇ ਪਿਤਾ, ਤਰਸ ਕਰਨਾ। ਸਾਰਾ ਆਦਰ, ਮਹਿਮਾ, ਜਲਾਲ ਤੇਰੇ ਨਾਮ ਨੂੰ ਦਿੰਦੇ ਹਾਂ। ਪ੍ਰਾਰਥਨਾ ਪ੍ਰਭੂ ਯਿਸੂ ਨਾਸਰੀ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਹਾਲੇਲੂਇਆ।